ਸਤਿ ਸ਼੍ਰੀ ਅਕਾਲ ਬਈ, ਆਹ ਲੈ ਕੇ ਆਏ ਟਰਾਲੀਆਂ। ਟਰਾਲੀਆਂ ਨੇ ਬਹੁਤ ਜਾਇਜ਼ ਰੇਟਾਂ 'ਚ। ਆਹ ਜਿਹੜੀ ਦੇਖ ਰਹੇ ਹੋ ਵੀਰੇ, ਇਹ 12 6.5 ਲੇਜ਼ਰ ਕਟਿੰਗ ਬੈੱਡ ਹੈ, ਮੱਛੀ ਹੁੱਕ 'ਚ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ, 4 ਇੰਚੀ ਹਿੱਸਾ, ਮਿੱਡੀ ਲੱਗੀ ਹੋਈ, ਪੌੜੀ ਲੱਗੀ ਹੋਈ ਮੂਹਰੇ, ਟੂਲ, ਬਹੁਤ ਸੋਹਣੀ ਟਰਾਲੀ ਬਣੀ ਹੋਈ। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜੈਕ ਲੱਗਿਆ ਹੋਇਆ, ਵਧੀਆ ਸੋਹਣੇ ਟਾਇਰ ਪੱਕੇ, 8 ਨਟੀ ਹੱਬ 'ਚ, 4 ਇੰਚੀ ਹਿੱਸਾ, ਦੋ ਫਾੜ ਡਾਲਾ ਬਈ, ਪਿੱਛੇ ਜਾਲੀ ਲੱਗੀ ਹੋਈ ਸਾਰੇ। ਰੇਟ ਹੈਗਾ ਵੀਰੇ 1,40,000 ਰੁਪਿਆ। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਫਰਸ਼ ਦੀ ਕੰਡੀਸ਼ਨ ਵੀ ਦਿਖਾਉਣੇ ਆ ਬਈ। ਬਹੁਤ ਸੋਹਣੀ ਫਰਸ਼ ਦੀ ਕੰਡੀਸ਼ਨ ਆ, ਪੌੜੀ ਲੱਗੀ ਹੋਈ ਦੇਖ ਲਓ ਬਈ, ਮੋਟਾ ਫਰਸ਼ ਲੱਗਿਆ ਹੋਇਆ ਵਧੀਆ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਬਈ। ਸਟੀਲੀ ਜਾਲੀ ਲੱਗੀ ਹੋਈ ਹੈ, ਲੇਜ਼ਰ ਕਟਿੰਗ ਬੈੱਡ ਹੈ, ਪੌੜੀ ਲੱਗੀ ਹੋਈ ਬਈ। 1,40,000 ਰੁਪਿਆ ਰੇਟ, 12 6.5। ਆ ਜਾਓ ਵੀਰੇ, 11 6.5, 8 ਇੰਚੀ ਚਾਸੀ, 8 ਨਟੀ ਹੱਬ, 3 ਫੁੱਟਾ ਬੈੱਡ, 2 ਫੁੱਟੀ ਵਾੜ, 11 6.5 ਸਾਈਜ਼ ਆ, ਡਬਲ ਟਾਇਰ ਆ ਬਾਈ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ। 4 mm ਦਾ ਫਰਸ਼ ਲੱਗਿਆ ਹੋਇਆ ਬਈ। ਰੇਟ ਹੈਗਾ ਵੀਰੇ 1,25,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਹੁਤ ਸੋਹਣੀ ਟਰਾਲੀ ਬਣੀ ਹੈ, 1,25,000 ਰੁਪਿਆ ਰੇਟ ਹੈ, 11 6.5 ਸਾਈਜ਼ ਹੈ, 2 ਫੁੱਟੀ ਵਾੜ ਤੇ 3 ਫੁੱਟਾ ਬੈੱਡ ਹੈ। ਆ 11 6.5 ਬਾਈ, 10 ਇੰਚੀ ਚਾਸੀ ਚ। ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਛੱਗੂ ਵਾਲਿਆਂ ਦੀ ਬਣੀ ਹੋਈ ਹੈ। 10 ਨਟੀ ਹੱਬ ਹੈ, 10 ਇੰਚੀ ਚਾਸੀ, 10 ਨਟੀ ਹੱਬ, 3 ਫੁੱਟਾ ਬੈੱਡ। ਡਾਲੇ ਦੀ ਕੰਡੀਸ਼ਨ, ਬੈਕ ਸਾਈਡ ਜਾਲੀ ਲੱਗੀ ਹੋਈ, ਵਧੀਆ ਪੱਕੇ ਟਾਇਰ ਬਾਈ, 4 ਇੰਚੀ ਹਿੱਸਾ। ਵਿੱਚੋਂ ਫਰਸ਼ ਦੀ ਕੰਡੀਸ਼ਨ ਦਿਖਾ ਦਿੰਦੇ ਬਈ। ਟਰਾਲੀ ਦੀ ਕੰਡੀਸ਼ਨ ਦੇਖੋ ਆਲੇ ਦੁਆਲੇ, ਫਰਸ਼ ਦੀ ਕੰਡੀਸ਼ਨ ਦੇਖੋ ਬਾਈ। ਰੇਟ ਹੈਗਾ ਵੀਰੇ 1,40,000 ਰੁਪਿਆ, 1,40,000 ਰੁਪਿਆ ਰੇਟ ਆ ਬਈ। 12 6.5 ਮੱਸੀ ਹੁੱਕ ਚ, ਜਿੰਦਲ ਦੇ ਮਾਲ ਚ ਆ ਬਈ। 2 ਫੁੱਟੀ ਵਾੜ ਹੈ, 3 ਫੁੱਟਾ ਬੈੱਡ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਈ। ਡਬਲ ਟਾਇਰੀ, 4 ਇੰਚੀ ਧੁਰਾ, ਪਾਵਰ ਜੈਕ ਵੱਡਾ 7 ਇੰਚੀ, ਦੋ ਫਾੜ ਡਾਲਾ ਬਈ। ਜਹਾਜ਼ੀ ਫਰਸ਼ ਚ ਹੈ।
ਰੇਟ ਹੈਗਾ ਵੀਰੇ 1,60,000 ਰੁਪਈਆ। 21 21 ਕੁਆਂਟਲ, 20 ਕੁਆਂਟਲ weight ਆ ਬਈ। ਜਿਹਨੇ ਮੇਰੇ ਵੀਰ ਭਾਈ ਨੂੰ ਚਾਹੀਦੇ, ਪੱਕੇ ਟਾਇਰ ਨੇ। 12 6.5। ਬਾਕੀ ਵੀਰੇ ਤੁਹਾਨੂੰ ਨੰਬਰ ਦੇਵਾਂਗੇ, ਫੋਨ ਕਰਕੇ ਪਤਾ ਕਰ ਸਕਦੇ ਹੋ। 9988709159 ਨੰਬਰ ਹੈ। Kakrala ਭਾਈ ਕਾ ਪਿੰਡ ਹੈ ਵੀਰੇ ਇਹ। ਤੇ ਬਾਕੀ ਨੰਬਰ ਦਿੰਦੇ ਹਾਂ, ਨੰਬਰ 'ਤੇ ਕੰਟੈਕਟ ਕਰਕੇ ਜ਼ਰੂਰ। ਧੰਨਵਾਦ ਬਾਈ।